ਚਾਈਨਾ ਡੋਰ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਦੁਕਾਨਾਂ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਜੀ ਹਾਂ, ਬਸੰਤ ਪੰਚਮੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਚਾਈਨਾ ਡੋਰ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬਹੁਤ ਹੀ ਸਖਤ ਨਜ਼ਰ ਆ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਦੁਕਾਨਦਾਰਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਉਹ ਚਾਈਨਾ ਡੋਰ ਬਿਲਕੁਲ ਵੀ ਨਾ ਵੇਚਣ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਜਦੋਂ ਪੁਲਿਸ ਦੇ ਉੱਚ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਚਾਈਨਾ ਡੋਰ ਦੇ ਬਹੁਤ ਨੁਕਸਾਨ ਨੇ। ਅਗਰ ਕੋਈ ਚਾਈਨਾ ਡੋਰ ਵੇਚੇਗਾ ਜਾਂ ਵਰਤੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅਸੀਂ ਕਈ ਦੁਕਾਨਾਂ ਦੀ ਲਗਾਤਾਰ ਚੈਕਿੰਗ ਕੀਤੀ ਹੈ। ਅੱਜ ਕਿਸੇ ਵੀ ਦੁਕਾਨਦਾਰ ਦੇ ਕੋਲੋਂ ਚਾਈਨਾ ਡੋਰ ਨਹੀਂ ਮਿਲੀ, ਲੇਕਿਨ ਪਿਛਲੇ ਕੁਝ ਦਿਨਾਂ ਦੀ ਅਗਰ ਗੱਲ ਕਰੀਏ ਤਾਂ ਕਈ ਗੁੱਟ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ, ਉਹਨਾਂ ਤੇ ਕੇਸ ਵੀ ਦਰਜ ਕੀਤੇ ਗਏ ਨੇ। ਇੱਥੇ ਕੁਝ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਦੇ ਵਿੱਚੋਂ ਇੱਕ ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਲੁਧਿਆਣੇ ਤੋਂ ਇੱਥੇ ਪਤੰਗ ਵੇਚਣ ਆਏ ਨੇ। ਉਹਨਾਂ ਕਿਹਾ ਕਿ ਸਾਡੇ ਕੋਲ ਜੋ ਡੋਰ ਹੈ ਉਹ ਧਾਗੇ ਵਾਲੀ ਹੀ ਡੋਰ ਹੈ, ਅਸੀਂ ਚਾਈਨਾ ਡੋਰ ਨਹੀਂ ਵੇਚਦੇ। ਤਾਂ ਪੁਲਿਸ ਪ੍ਰਸ਼ਾਸਨ ਚਾਈਨਾ ਡੋਰ ਨੂੰ ਲੈ ਕੇ ਸਖਤ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਆਮ ਜਨਤਾ ਨੂੰ ਚਾਈਨਾ ਡੋਰ ਤੋਂ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਜਾ ਸਕੇ। Bureau report, Janhetaishi.
ਭਾਜੀ, ਕੀ ਨਾਮ ਹੈ ਜੀ?
ਮੇਰਾ ਚਰਨਜੀਤ ਸਿੰਘ ਹੈ ਜੀ।
ਅਹ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਤੁਹਾਡੀ ਦੁਕਾਨ ਤੇ, ਚੈਕਿੰਗ ਕੀਤੀ ਗਈ ਸੀ, ਕੀ ਕਹਿ ਕੇ ਗਏ?
ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜੀ ਚਾਈਨਾ ਦੀ ਡੋਰ ਹੈ ਉਹ ਤੁਸੀਂ ਬਿਲਕੁਲ ਵੀ ਨਹੀਂ ਵੇਚਣੀ, ਤੇ ਉਹਦੇ ਉਹਨਾਂ ਦੇ ਯਾਨੀ ਕਿ ਜਿਸ ਦਿਨ ਆਪਾਂ ਸ਼ੋਪ ਖੋਲ੍ਹੀ ਸੀਗੀ ਉਸੇ ਦਿਨ ਹੀ ਸਾਡੇ ਕੋਲੋਂ ਆਏ ਸੀਗੇ ਤੇ ਆਪਾਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਕਿ ਆਪਾਂ ਨਾ ਚਾਈਨਾ ਡੋਰ ਅੱਜ ਤੱਕ ਕਦੀ ਵੇਚੀ ਹੈ ਤੇ ਨਾ ਹੀ ਕਦੀ ਵੇਚਾਂਗੇ।
ਕੀ ਕਹਿਣਾ ਚਾਹੁੰਦੇ ਹੋ, ਚਾਈਨਾ ਡੋਰ ਦੇ ਨੁਕਸਾਨ ਕੀ ਨੇ ਤੇ ਜਿਹੜੀ ਤੁਸੀਂ ਡੋਰ ਵੇਚ ਰਹੇ ਹੋ ਉਹਦੇ ਕੀ ਫਾਇਦੇ?
ਦੇਖੋ, ਚਾਈਨਾ ਡੋਰ ਦੇ ਤਾਂ ਸਾਰੇ ਹੀ ਨੁਕਸਾਨ ਆ, ਫਾਇਦਾ ਤਾਂ ਕੋਈ ਵੀ ਹੈ ਨਹੀਂ, ਹਰ ਹਰ ਪੱਖੋਂ ਨੁਕਸਾਨ ਆ ਉਹਦਾ। ਤੇ ਜਿਹੜਾ ਇੱਕ ਤਿਉਹਾਰ ਹੈ ਇਹਨੂੰ ਵਧੀਆ ਤਰੀਕੇ ਨਾਲ ਮਨਾਓ, ਤੇ ਜਿਹੜੀ ਕੋਟਨ ਵਾਲੀ ਡੋਰ ਹੈ ਤੇ ਜਿਹੜੀ ਲੋਕ ਕਾਫੀ ਸੱਤਰ ਅੱਸੀ ਸਾਲ ਪੁਰਾਣੀ ਡੋਰ ਆਪਣੇ ਹੱਥਾਂ ਨਾਲ ਸੂਤ ਸੂਤ ਕੇ ਜਿਹੜੀ ਉਹ ਡੋਰ ਹੈਗੀ ਜਿਹੜੀ ਚਰਖੀਆਂ ਵਾਲੀ, ਉਹ ਡੋਰ ਵਰਤੋ ਤੇ ਚਾਈਨਾ ਡੋਰ ਨੂੰ ਬਿਲਕੁਲ ਹੀ ਉਹਦਾ ਬੈਨ ਕਰੋ।
ਕਿੰਨੇ ਟਾਈਮ ਤੋਂ ਤੁਸੀਂ ਇਹ ਕਾਰੋਬਾਰ ਕਰ ਰਹੇ ਹੋ?
ਸਾਡਾ ਦੇਖੋ ਜੀ ਦਸ ਤੋਂ ਪੰਦਰਾਂ ਸਾਲ ਤੋਂ ਹੋਲਸੇਲ ਕੰਮ ਹੈ, ਆਪਾਂ ਪਹਿਲਾਂ ਲੁਧਿਆਣੇ ਕਰਦੇ ਸੀਗੇ, ਅੱਜ ਪਹਿਲੀ ਵਾਰੀ ਅਸੀਂ ਇੱਥੇ ਸੰਗਰੂਰ ਆਏ ਹਾਂ।
ਜਿਹੜੇ ਇਹ ਲੋਕਾਂ ਦੀ ਡਿਮਾਂਡ ਡੋਰ ਨੂੰ ਲੈ ਕੇ ਕਿੱਦਾਂ ਦੀ ਡਿਮਾਂਡ ਆ ਰਹੀ ਹੈ?
ਲੋਕ ਸਾਡੇ ਕੋਲ ਆ ਕੇ ਡੋਰ ਹੀ ਨਹੀਂ ਮੰਗਦੇ, ਸਾਡੇ ਕੋਲ ਆ ਕੇ ਜਿਹੜੀ ਉਹਨਾਂ ਨੂੰ ਪਤਾ ਕੋਟਨ ਡੋਰ ਪਈ ਆ, ਆਟੋਮੈਟਿਕਲੀ ਲੈ ਲੈਂਦੇ ਆ।
ਅੱਛਾ,
ਸਾਡੇ ਕੋਲ ਤਾਂ ਆ ਕੇ ਪਤੰਗ ਹੀ ਮੰਗਦੇ ਆ ਜੀ ਲੋਕ ਬਸ।
ਕਿੱਦਾਂ ਦਾ ਸ਼ੌਂਕ ਹੈ ਲੋਕਾਂ ਨੂੰ, ਕਿੰਨੇ ਕੁ ਪਤੰਗ ਦੀ ਵਿਕਰੀ ਹੋ ਰਹੀ ਹੈ?
ਠੀਕ ਹੈ ਜੀ, ਦੋ ਦਿਨ ਹੋਏ ਹਲੇ ਆਏ, ਦੋ ਦਿਨ ਵਧੀਆ ਰਿਸਪੌਂਸ ਮਿਲਿਆ ਸੰਗਰੂਰ ਵੱਲੋਂ, ਸੰਗਰੂਰ ਦੇ ਲੋਕਾਂ ਵੱਲੋਂ। ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਤੁਸੀਂ ਇਹ ਲੋਕਾਂ ਦੇ ਜਿਹੜੇ ਲੁਧਿਆਣੇ ਤੋਂ ਲੋਕ ਆਏ ਆ, ਇਹਨਾਂ ਤੋਂ ਆ ਕੇ ਆਪਣੀ ਖਰੀਦਦਾਰੀ ਕਰੋ ਤੇ ਆਪਣੇ ਤਿਉਹਾਰ ਦਾ ਤੇ ਬਸੰਤ ਪੰਚਮੀ ਦਾ ਵਧੀਆ ਇੰਜੋਏ ਕਰੋ।
ਸਰ, ਅੱਜ ਚਾਈਨਾ ਡੋਰ ਨੂੰ ਲੈ ਕੇ ਤੁਹਾਡੀ ਟੀਮ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਦੁਕਾਨਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਐਂਡ ਡੀਐਸਪੀ ਸਾਹਿਬ ਸੰਗਰੂਰ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਸਾਰੇ ਬਾਜ਼ਾਰ ਦੇ ਵਿੱਚ ਚੈਕਿੰਗ ਮੁਹਿੰਮ ਚਲਾਈ ਗਈ ਆ ਤਾਂ ਜੋ ਚਾਈਨਾ ਡੋਰ ਦੀ ਵਰਤੋਂ ਨੂੰ ਠੱਲ੍ਹ ਪਾਈ ਜਾ ਸਕੇ।
ਕਿੰਨੀਆਂ ਕੁ ਦੁਕਾਨਾਂ ਦੀ ਚੈਕਿੰਗ ਕਰ ਚੁੱਕੇ ਹੋ ਤੇ ਕਿੰਨੇ ਦੁਕਾਨਾਂ ਤੋਂ ਚਾਈਨਾ ਡੋਰ ਬਰਾਮਦ?
ਅਸੀਂ ਸਾਰੇ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਪਤੰਗਾਂ ਤੇ ਡੋਰਾਂ ਵਾਲੀਆਂ ਦੁਕਾਨਾਂ ਹੈਗੀਆਂ, ਸਾਰਿਆਂ ਦੀ ਚੈਕਿੰਗ ਕਰਵਾਈ ਜਾ ਰਹੀ ਆ। ਅਸੀਂ ਥਾਣੇ ਦੀਆਂ ਟੀਮਾਂ ਤੇ ਏਆਰਪੀ ਟੀਮ ਲੈ ਕੇ ਜਿੰਨੀਆਂ ਵੀ ਦੁਕਾਨਾਂ ਨੇ, ਉਹਨਾਂ ਦੀ ਵੱਧ ਤੋਂ ਵੱਧ ਚੈਕਿੰਗ ਕੀਤੀ ਜਾ ਰਹੀ ਆ।
ਹੁਣ ਤੋਂ ਪਹਿਲਾਂ ਜੇ ਅੱਜ ਚਾਈਨਾ ਡੋਰ ਮਿਲੀ ਹੈ ਕਿਸੇ ਦੁਕਾਨ ਤੋਂ?
ਇਸ ਤੋਂ ਪਹਿਲਾਂ ਕਈ ਮੁਕੱਦਮੇ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ ਵਿੱਚ ਡੋਰ ਬਰਾਮਦ ਹੋਈ ਆ, ਜੋ ਅਸੀਂ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤੇ ਨੇਗੇ ਤੇ ਉਹਦੇ ਵਿੱਚ ਦੋਸ਼ੀ ਵੀ ਫੜੇ ਆ।
ਅ, ਸਰ, ਅ, ਜਿਸ ਤਰੀਕੇ ਨਾਲ ਡਰੋਨ ਨਾਲ ਡਰੋਨ ਦੀ ਮਦਦ ਨਾਲ ਪਹਿਲਾਂ ਨਿਗਾਹ ਰੱਖੀ ਜਾਂਦੀ ਸੀ, ਕਿ ਇਸ ਤਰੀਕੇ ਨਾਲ ਇਸ ਸਾਲ ਵੀ ਕੀਤਾ ਜਾਏਗਾ?
ਬਿਲਕੁਲ ਜੀ, ਬਸੰਤ ਦੇ ਮੱਦੇਨਜ਼ਰ ਜਦੋਂ ਬਸੰਤ ਤਿਉਹਾਰ ਨੂੰ ਲੋਕ ਪਤੰਗ ਉਡਾਉਂਦੇ ਹੋਣਗੇ ਤੇ ਇਹ ਹੈ ਵੀ ਉਹ ਆਪਦਾ ਸ਼ੌਂਕ ਵੀ ਪੂਰਾ ਕਰ ਸਕਦੇ ਨੇ, ਪਰ ਅਸੀਂ ਡਰੋਨ ਦੇ ਨਾਲ ਤੇ ਆਪਣੀਆਂ ਵੱਖ-ਵੱਖ ਟੀਮਾਂ ਦੇ ਨਾਲ ਉਹਨਾਂ ਤੇ ਨਿਗਾਹ ਵੀ ਰੱਖਾਂਗੇ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਿਹਾ। ਜੇਕਰ ਕੋਈ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ।
ਜਿਹੜੇ ਜਿਹੜੇ ਕੋਈ ਜ਼ਖਮੀ ਹੁੰਦੇ ਨੇ ਚਾਈਨਾ ਡੋਰ ਨਾਲ, ਅਗਰ ਕੋਈ ਕੰਪਲੇਂਟ ਆਉਂਦੀ ਹੈ ਸਿਵਲ ਹਸਪਤਾਲ ਦੇ ਵਿੱਚੋਂ, ਤਾਂ ਕੀ ਕਾਰਵਾਈ ਕੀਤੀ ਜਾਏਗੀ?
ਸਰ, ਉਹਨਾਂ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਸਾਨੂੰ ਕੰਪਲੇਂਟ ਮਿਲ ਜਾਂਦਾ ਜਿਹਦੇ ਨਾਲ ਕੋਈ ਇੰਜਰਡ ਹੋ ਗਿਆ ਚਾਈਨਾ ਡੋਰ ਨਾਲ, ਤਾਂ ਉਹਨਾਂ ਦੇ ਸਖਤ ਧਾਰਾਵਾਂ ਤਹਿਤ ਇੱਕ ਸੌ ਨੌਂ ਬੀ ਐਨ ਐਸ ਤਹਿਤ ਵੀ ਪਰਚਾ ਦਰਜ ਹੋ ਸਕਦਾ ਹੈ।